जो भी मेरी छोटी मोटी सेविंग है 20 से 25 हज़ार, वो मैं आपको देना चाहती हूँ ताकि आप उन पंजाब के लोगों के लिए मेरी तरफ से छोटा सा हेल्प कर सको।
ਕਿੰਨੀਆਂ ਉਮੀਦਾਂ ਨੇ ਨਾ, ਕਿੰਨਾ ਸਾਡੇ ਮੋਢਿਆਂ ਤੇ ਭਾਰ ਹੈ, ਕਿੰਨੀਆਂ ਅਸੀਸਾਂ ਨੇ, ਕਿੰਨੀਆਂ ਦੁਆਵਾਂ ਨੇ। ਕੋਈ ਸੰਸਥਾ ਡੰਗਰ ਲੈ ਦੇਵੇ, ਕੋਈ ਸੰਸਥਾ ਘਰ ਬਣਾ ਦੇਵੇ, ਆਪਾਂ ਸਾਰੇ ਸਾਰੇ ਕੰਮ ਨਹੀਂ ਕਰ ਸਕਦੇ। ਜਾਣ ਕੇ ਸਮਾਨ ਇਕੱਠਾ ਕਰ ਰਹੇ ਨੇ, ਹਨਾ, ਧੋਖਾ ਕਰ ਰਹੇ ਨੇ ਲੋਕਾਂ ਦੀ ਭਾਵਨਾਵਾਂ ਨਾਲ। ਤੁਹਾਨੂੰ ਵੀ ਹੱਥ ਜੋੜ ਕੇ ਰੱਬ ਦਾ ਵਾਸਤਾ ਹੈ ਕਿ ਰੱਬ ਦਾ ਖੌਫ ਕਰੋ। ਇਸ ਕਰਕੇ ਦਾਨ ਦੇਣ ਵਾਲਿਆਂ ਨੂੰ, ਮਦਦ ਲੈਣ ਵਾਲਿਆਂ ਨੂੰ ਤੇ ਮਦਦ ਦੇਣ ਵਾਲਿਆਂ ਨੂੰ, ਦੋਨਾਂ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਇਮਾਨਦਾਰੀ ਨਾਲ ਸੇਵਾ ਕਰੋ। ਆ ਸੁਣਿਓ ਮਾੜਾ ਜਿਹਾ।
अस्सलाम वालेकुम अनमोल ब्रदर, मेरा नाम शिराज़ है और मैं बेसिकली ताल्लुक़ कश्मीर से रखती हूँ, लेकिन मैं चंडीगढ़ में रहती हूँ अभी और मेरे मम्मा पापा अभी कश्मीर गए हुए हैं, तो मैं पंजाब नहीं ट्रैवल कर सकती। और लेकिन मैंने कुछ सेविंग रखी थी अपनी जो मेरे पास है 20 से 25 हज़ार रुपये, तो वो मेरी सेविंग है जो मैं अपने पंजाब के लिए देना चाहती हूँ। तो मेरे पास कोई सोर्स नहीं है, कोई ज़रिया नहीं है जिसके थ्रू मैं उनको दे सकूँ या वो आगे डोनेट या हेल्प कर पाएँ। तो मेरी आपसे दरख्वास्त होगी, रिक्वेस्ट होगी कि आप इस मैसेज का ज़रूर रिवर्ट दीजिए और मैं वो मेरी कुछ सेविंग, जो भी मेरी छोटी मोटी सेविंग है 20 से 25 हज़ार, वो मैं आपको देना चाहती हूँ ताकि आप उन पंजाब के लोगों के लिए मेरी तरफ से छोटा सा हेल्प कर सको। Thank you so much. जब भी ये मैसेज देखोगे आप मुझे रिवर्ट ज़रूर करिएगा। अल्लाह आपको बहुत लंबी उम्र दे, आप सब भाइयों को ज़िंदगी दे, सेहत दे, इज्जत दे, नाम शोहरत दे। ऐसे ही हम एक दूसरे की ज़िंदगी में एक दूसरे के लिए ज़रिया बनेंगे तो I think ज़िंदगी बहुत प्यारी है, जीना और जीने का तरीका आना चाहिए बस। हर एक इंसान एक दूसरे के लिए कैपेबल है कि हम एक अच्छी चीज़ कर सकें और पंजाबियों का तो दिल माशाअल्लाह बहुत बड़ा होता है। तो मैं अल्लाह से यही दुआ करूँगी हर नमाज में कि हर पंजाबी, हर इंसान खुश रहे, हर इंसान सही सलामत रहे। और जो आप काम कर रहे हो हॉस्पिटल का, मैंने बहुत बार सोचा है कि मैं आपके पास ज़रूर आऊँ, बट बस वक्त ने, कुछ बदकिस्मती है जो वक्त साथ नहीं दे रहा है। बट लेकिन इंशाअल्लाह ताला मेरी स्टडीज़ जैसी कंप्लीट होगी, मेरा लास्ट ईयर MSc का, इंशाअल्लाह ताला मैं आपके पास ज़रूर आऊँगी। बट मेरी ये इस मैसेज का ज़रूर रिवर्ट कीजिए। मेरे पास थोड़ी सी सेविंग है 20 से 25 हज़ार रुपये जो मैं अपने दिल से अपने पंजाब के लिए देना चाहती हूँ। Thank you so much. अल्लाह हाफिज़।
ਕਿੰਨੀਆਂ ਉਮੀਦਾਂ ਨੇ ਨਾ, ਕਿੰਨਾ ਸਾਡੇ ਮੋਢਿਆਂ ਤੇ ਭਾਰ ਹੈ, ਕਿੰਨੀਆਂ ਅਸੀਸਾਂ ਨੇ, ਕਿੰਨੀਆਂ ਦੁਆਵਾਂ ਨੇ। ਰੌਂਗਟੇ ਖੜੇ ਹੁੰਦੇ ਨੇ ਰਿਕਾਰਡਿੰਗ ਸੁਣ ਕੇ। ਸਵੇਰ ਦੀ ਮੈਂ 50 ਵਾਰੀ ਸੁਣ ਚੁੱਕਾ। ਮੈਂ ਇਹਨਾਂ ਉਮੀਦਾਂ ਤੇ ਹੀ ਖਰਾ ਉਤਰਨ ਲਈ ਹਮੇਸ਼ਾ ਕੋਸ਼ਿਸ਼ ਕਰਦਾ ਕਿ ਇੰਨੀ ਮਿਹਨਤਾਂ ਨਾਲ ਤੁਸੀਂ ਸਾਨੂੰ ਦਵਾਈ ਦਾ ਯੋਗਦਾਨ ਭੇਜ ਰਹੇ ਹੋ ਯਾਰ, ਇਹ ਖਰਾਬ ਨਾ ਹੋਵੇ। 4 ਦਿਨ ਤੁਹਾਡੇ ਪੈਸੇ ਸੇਫ ਰਹਿਣਗੇ ਘੱਟੋ ਘੱਟ, ਅਸੀਂ ਖਰਾਬ ਨਹੀਂ ਕਰਾਂਗੇ ਕਿ ਸਿਰਫ ਮੈਨੂੰ ਰੀਲਾਂ 'ਚ ਦਿਖਣਾ, ਕਿ ਲੋਕਾਂ ਨੂੰ ਪਤਾ ਲੱਗੇ ਕਿ ਲੈ ਭਾਈ ਅਨਮੋਲ ਪਾਣੀ 'ਚ ਵੜਿਆ ਹੋਇਆ, ਬੜੀ ਸੇਵਾ ਕਰ ਰਿਹਾ। ਅਸੀਂ ਕੋਈ ਨਹੀਂ 4 ਦਿਨ ਗਾਲਾਂ ਖਾ ਲਾਂਗੇ ਲੋਕਾਂ ਦੀਆਂ, ਪਰ ਲੋਕਾਂ ਦਾ ਦਾਨ ਖਰਾਬ ਨਹੀਂ ਹੋਣ ਦੇਵਾਂਗੇ। ਮੈਂ ਬੇਨਤੀ ਕਰਦਾ ਪੰਜਾਬ ਦੀਆਂ ਸਾਰੀਆਂ ਸੰਸਥਾਵਾਂ ਨੂੰ, ਭਾਵੇਂ ਛੋਟੀ ਹੈ ਭਾਵੇਂ ਵੱਡੀ ਹੈ, ਕੋਆਰਡੀਨੇਸ਼ਨ ਕਰਕੇ ਤੁਰੋ। ਉਹਦਾ ਕੋਈ ਫਾਇਦਾ ਨਹੀਂ ਕਿ ਇੱਥੋਂ ਅਸੀਂ ਕੈਂਪ ਤੈਅ ਕਰਕੇ ਜਾਂਦੇ ਹਾਂ ਤੇ ਉੱਥੇ ਆਲਰੇਡੀ ਕੈਂਪ ਲੱਗਿਆ ਹੁੰਦਾ। ਵਧੀਆ ਗੱਲ ਹੈ, ਲੱਗਿਆ ਹੋਣਾ ਚਾਹੀਦਾ, ਪਰ ਦੂਜੀ ਸੰਸਥਾ ਦੇ ਰਿਸੋਰਸਿਸ ਖਰਾਬ ਨਾ ਨਾ ਹੋਣ। ਇਹੀ ਕੋਆਰਡੀਨੇਸ਼ਨ ਕਰੋ, ਕੁਛ ਏਰੀਆ ਕੋਈ ਸੰਸਥਾ ਵੰਡ ਲਵੇ, ਕੁਛ ਏਰੀਆ ਕੋਈ ਸੰਸਥਾ ਵੰਡ ਲਵੇ, ਕੋਈ ਸੰਸਥਾ ਡੰਗਰ ਲੈ ਦੇਵੇ, ਕੋਈ ਸੰਸਥਾ ਘਰ ਬਣਾ ਦੇਵੇ। ਆਪਾਂ ਸਾਰੇ ਸਾਰੇ ਕੰਮ ਨਹੀਂ ਕਰ ਸਕਦੇ। ਇੱਥੇ ਨਵੀਆਂ ਸੰਸਥਾਵਾਂ ਨੇ ਜਨਮ ਲਿੱਤਾ ਹੈ ਇਹ ਹੜ੍ਹਾਂ ਦੇ ਵਿੱਚ। ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ 4 ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ ਵਾਲਾ ਕੰਮ ਨਾ ਕਰਿਓ, ਹੁਣ ਕੰਟੀਨਿਊ ਸੇਵਾ ਕਰਿਓ। ਔਰ ਇਹ ਮੈਂ ਕੋਈ ਆਪਣੀ ਵਡਿਆਈ ਨਹੀਂ ਕਰ ਰਿਹਾ ਕਿ ਅਸੀਂ ਵੀ ਆਪਣੇ ਕਾਰੋਬਾਰ ਕਰਦੇ ਹਾਂ, ਇੱਕ ਚੈਨਲਾਈਜ਼ ਤਰੀਕੇ ਨਾਲ ਅਸੀਂ ਵੀ Ek Zaria ਫਾਊਂਡੇਸ਼ਨ ਚਲਾ ਰਹੇ ਹਾਂ, ਪਰ ਦੁੱਖ ਉਦੋਂ ਲੱਗਦਾ ਕਿ ਜਦੋਂ ਤੁਸੀਂ ਹੁਣ 4 ਕੁ ਦਿਨ ਸੇਵਾ ਕਰਕੇ ਚੱਲ ਜਾਣਾ, ਪਿੱਛੋਂ ਫਿਰ ਕੰਮ ਸਾਰਾ ਖਰਾਬ ਹੋ ਜਾਣਾ। ਤਾਂ ਆਓ ਰਲ ਮਿਲ ਕੇ ਆਪਾਂ ਸਾਰੇ ਭੈਣ ਭਰਾ ਹੀ ਹਾਂ ਪੰਜਾਬ ਦੇ, ਪੰਜਾਬ ਦੀ ਇੱਕ ਗੰਦੀ ਤਸਵੀਰ ਬਾਹਰ ਨਾ ਜਾਣ ਦਈਏ। ਔਰ ਮੇਰੀ ਇਹ ਵੀਡੀਓ ਉਹ ਵੀ ਲੋਕ ਦੇਖ ਰਹੇ ਨੇ ਜਿਹੜੇ ਬਦਨਾਮ ਕਰ ਰਹੇ ਨੇ ਪੰਜਾਬ ਨੂੰ, ਜਾਣ ਕੇ ਸਮਾਨ ਇਕੱਠਾ ਕਰ ਰਹੇ ਨੇ, ਹਨਾ, ਧੋਖਾ ਕਰ ਰਹੇ ਨੇ ਲੋਕਾਂ ਦੀ ਭਾਵਨਾਵਾਂ ਨਾਲ। ਤੁਹਾਨੂੰ ਵੀ ਹੱਥ ਜੋੜ ਕੇ ਰੱਬ ਦਾ ਵਾਸਤਾ ਹੈ ਕਿ ਰੱਬ ਦਾ ਖੌਫ ਕਰੋ। ਇੱਕ ਤਾਂ ਪਹਿਲਾਂ ਹੀ ਪੀੜਤ ਆ, ਫਸਲਾਂ ਖਰਾਬ ਹੋਈਆਂ, ਰੱਬ ਦੀ ਐਡੀ ਵੱਡੀ ਕਰੌਤੀ ਜਿਹੜੀ ਪਈ ਹੈ ਸਾਡੇ ਤੇ, ਉਹ ਤੋਂ ਸਿੱਖੋ। ਦਾਨ ਲੈਣਾ ਬੜਾ ਸੌਖਾ ਹੈ, ਹਜਮ ਕਰਨਾ ਬੜਾ ਔਖਾ ਹੈ। ਇਸ ਕਰਕੇ ਦਾਨ ਦੇਣ ਵਾਲਿਆਂ ਨੂੰ, ਮਦਦ ਲੈਣ ਵਾਲਿਆਂ ਨੂੰ ਤੇ ਮਦਦ ਦੇਣ ਵਾਲਿਆਂ ਨੂੰ, ਦੋਨਾਂ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਇਮਾਨਦਾਰੀ ਨਾਲ ਸੇਵਾ ਕਰੋ। ਉਸ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਸੋਚ ਕੇ ਸੋਚੋ, ਆਪਣੀ ਅੱਖਾਂ ਬੰਦ ਕਰਕੇ ਕਿ ਅਸੀਂ ਠੀਕ ਕਰ ਰਹੇ ਹਾਂ। ਬਸ ਜੇ ਆਤਮਾ ਜਵਾਬ ਦੇਵੇ ਠੀਕ ਕਰ ਰਹੇ ਹਾਂ, ਫਿਰ ਠੀਕ ਹੈ ਭਾਈ। ਲੋਕ ਤਾਂ ਚੋਰੀ ਕਰਕੇ ਵੀ ਜਵਾਬ ਦੇ, ਜਸਟੀਫਿਕੇਸ਼ਨ ਦੇ ਦਿੰਦੇ ਨੇ ਕਿ ਭਾਈ ਅਸੀਂ ਸਾਡੇ ਬੱਚੇ ਭੁੱਖੇ ਸੀ ਤਾਂ ਚੋਰੀ ਕੀਤੀ ਹੈ। ਇੱਦਾਂ ਦੇ ਲੋਕਾਂ ਦਾ ਤਾਂ ਕੋਈ ਹਾਲ ਨਹੀਂ। ਮੈਂ ਦਾਨ ਦੇਣ ਵਾਲਿਆਂ ਨੂੰ ਅਪੀਲ ਕਰਨਾ ਚਾਹੁੰਦਾ, ਬੜਾ ਸੋਚ ਸਮਝ ਕੇ ਹੈਲਪ ਕਰੋ, ਐਵੇਂ ਖਰਾਬ ਨਾ ਕਰੋ। 4 ਦਿਨ ਰੁਕ ਕੇ ਡੋਨੇਸ਼ਨ ਕਰ ਲਿਓ, ਕਿਤੇ ਨਹੀਂ ਭੱਜੇ ਚੱਲੇ ਤੁਸੀਂ, ਕਿਤੇ ਨਹੀਂ ਭੱਜੇ ਚੱਲਾ ਪੰਜਾਬ, ਕਿਤੇ ਨਹੀਂ ਭੱਜੇ ਚੱਲੇ ਅਸੀਂ। 4 ਦਿਨ ਰੁਕ ਜਾਓ, ਰੁਕ ਕੇ ਪਾਣੀ ਜਦੋਂ ਥੱਲੇ ਹੋ ਗਿਆ, ਅਸਲ ਸੇਵਾ ਦੀ ਲੋੜ ਉਦੋਂ ਪੈਣੀ ਹੈ। ਗਰਾਊਂਡ ਗਰਾਊਂਡ ਤੇ ਜਾਵਾਂਗੇ, ਅਸੈਸਮੈਂਟ ਕਰਾਂਗੇ, ਜਿੱਥੇ ਜਿੰਨੀ ਲੋੜ ਹੋਈ ਜ਼ਰੂਰ ਮਦਦ ਕਰਾਂਗੇ। ਬਹੁਤ ਬਹੁਤ ਧੰਨਵਾਦ। ਉਦੋਂ ਤੱਕ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਾਡੇ ਨੰਬਰ 9688000074, 7889168849, 9819241000, ਇਹ ਨੰਬਰਾਂ ਤੇ ਤੁਸੀਂ ਕਾਲ ਜਾਂ WhatsApp ਕਰਕੇ ਆਪਣੀ ਸੇਵਾ ਪਾ ਸਕਦੇ ਹੋ। ਤੇ ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰਿਓ।